ਮੁਲਾਕਾਤ ਕੀਤੀ, ਕੀ ਮੰਗ ਕੀਤੀ ਡੀਸੀ ਨੂੰ?
ਮੰਗ ਅਸੀਂ ਇਹ ਕੀਤੀ ਕਿ ਜਿਹੜੇ ਜਿੰਨੇ ਵੀ ਅਸਾਮ 'ਚ ਸਾਡੇ ਸਿੰਘ ਸੀ, ਉਹ 6 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਸੀ ਤੇ ਅੱਜ ਅਸੀਂ ਡਿਪਟੀ ਇਹਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਵੀ ਸਾਨੂੰ ਇੱਕ ਦਿਨ 'ਚ, 24 ਘੰਟਿਆਂ 'ਚ ਜਿੰਨਾ ਇਹ ਫੈਸਲਾ ਜੋ ਵੀ ਦਿੰਦੇ ਆ ਉਹਦੇ ਹਿਸਾਬ ਤੇ, ਨਹੀਂ ਤੇ ਫਿਰ ਅਸੀਂ ਕਾਲ ਕਰਾਂਗੇ ਵੀ ਜੋ ਸਾਡੇ ਕੋਲ ਹੋ ਸਕੂ ਅਸੀਂ ਕਰਾਂਗੇ, ਇਕੱਠ ਕਰਾਂਗੇ, ਅਸੀਂ ਵੀ ਭੁੱਖ ਹੜਤਾਲ ਤੇ ਬਵਾਂਗੇ। ਸਾਡੀ ਲਾਸਟਿੰਗ ਵਾਰਨਿੰਗ ਇਹ ਹੀ ਆ, ਉਹਨਾਂ ਦੀ ਵੀ ਇਹ ਹੀ ਆ ਕਿ ਉਹਨਾਂ ਨੂੰ ਜੇਲ੍ਹ 'ਚ ਇੱਥੇ ਪੰਜਾਬ ਸ਼ਿਫਟ ਕੀਤਾ ਜਾਵੇ, ਭਾਵੇਂ ਕਿਸੇ ਵੀ ਖਤਰਨਾਕ ਜੇਲ੍ਹ 'ਚ ਇਹ ਲੈ ਆਉਣ, ਉੱਥੇ ਉਹਨਾਂ ਦੀ ਜਾਨ ਨੂੰ ਖਤਰਾ ਵਾ ਤੇ ਇਸ ਕਰਕੇ ਉਹਨਾਂ ਨੂੰ ਇੱਥੇ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਰਿਸਪੌਂਸ ਦਿੱਤਾ ਡਿਪਟੀ ਕਮਿਸ਼ਨਰ ਨੇ?
ਉਹ ਕਹਿੰਦੇ ਠੀਕ ਵਧੀਆ ਰਿਸਪੌਂਸ ਦਿੱਤਾ, ਉਹ ਕਹਿੰਦੇ ਤੁਹਾਡਾ ਕਰਦੇ ਹਾਂ ਇੱਕ ਦੋ ਦਿਨ ਤੱਕ, ਕੱਲ੍ਹ ਤੱਕ ਤੁਹਾਨੂੰ ਦੱਸਦੇ ਹਾਂ।
ਪਰ ਜਿਸ ਤਰ੍ਹਾਂ ਦੇ ਨਾਲ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਕੱਲ੍ਹ ਆਡੀਓ ਆਈ ਹੈ ਕਿ ਬਾਥਰੂਮ 'ਚ ਉਹਨਾਂ ਦੇ ਸੈੱਲ 'ਚ ਜਿਹੜੇ ਗੁਪਤ ਕੈਮਰੇ ਲਗਾਏ ਗਏ ਹੈ, ਜੋ ਉਹਨਾਂ ਨੇ ਡਿਸਟ੍ਰਿਕਟ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਦਿਖਾਏ ਹੈ, ਕੀ ਸਮਝਦੇ ਹੋ ਇਸ ਦੇ ਪਿੱਛੇ ਕੀ ਵਜ੍ਹਾ?
ਹਾਂਜੀ ਹਾਂਜੀ, ਇਹ ਤੇ ਬੜੀ ਕਿਤੇ ਘਿਨਾਉਣੀ ਹੱਦ ਤੱਕ ਗਿਰ ਗਏ ਆ ਨਾ, ਕਿਸੇ ਦੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਆ। ਬਾਥਰੂਮਾਂ 'ਤੇ ਕੈਮਰੇ ਲਗਾਉਣ ਦਾ ਕੀ ਹੱਕ ਸੀ? ਤੁਸੀਂ ਜੇ ਰੂਮ 'ਚ ਵੀ ਲਵਾਉਣਾ ਨਾ ਦੱਸੋ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਹੇਠ ਜੇ ਕੈਮਰੇ ਕਮਰੇ 'ਚ ਵੀ ਲਵਾਉਣਾ ਚਾਹੁੰਦੇ ਜੇ, ਬਾਥਰੂਮਾਂ 'ਚ ਕੈਮਰੇ ਲਵਾਉਣ ਦਾ ਕੀ ਕੰਮ ਸੀ? ਬਾਕੀ ਇੱਕ ਸੂਈ ਤੱਕ ਇਹ ਅੰਦਰ ਜਾਣ ਨਹੀਂ ਦਿੰਦੇ, ਤਿੰਨ ਤਿੰਨ ਵਾਰੀ ਸਾਡੀ ਤਲਾਸ਼ੀ ਕਰਕੇ ਸਾਨੂੰ ਅੰਦਰ ਲੰਘਾਉਂਦੇ, ਉੱਥੇ ਕੈਮਰੇ ਤੇ ਫੋਨ ਕਿੱਥੋਂ ਚਲੇ ਗਏ?
ਡੀਜੀਪੀ ਅਸਾਮ ਦੇ ਜਿਹੜੇ ਉਹ ਇੱਕ ਪੋਸਟ ਪਾਉਂਦੇ ਆ ਕਿ ਸੈੱਲ ਦੇ ਵਿੱਚੋਂ ਆਹ ਇਤਰਾਜ਼ਯੋਗ ਵਸਤਾਂ, ਮੋਬਾਈਲ, ਰਿਮੋਟ ਕੰਟਰੋਲ, ਆਹ ਚੀਜ਼ਾਂ ਮਿਲੀ ਹੈ, ਬਾਅਦ ਚੋਂ ਪਤਾ ਲੱਗਦਾ ਕਿ ਆਪ ਪਲਾਂਟ ਕੀਤੇ ਆ।
ਉਹ ਸਾਰਾ ਕੁਛ ਉਹਨਾਂ ਨੇ ਆਪ ਹੀ ਰੱਖ ਕੇ ਕੀਤਾ ਵਾ, ਅੰਦਰ ਇੱਕ ਸੂਈ ਤੱਕ ਨਹੀਂ ਜਾਣ ਦਿੰਦੇ।
ਮਤਲਬ ਸਾਹਮਣੇ ਦੇਖ ਕੇ।
ਤਿੰਨ ਵਾਰੀ ਸਾਡੀ ਤਲਾਸ਼ੀ ਹੁੰਦੀ ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਹਾਂ। ਉਹ ਸਾਰਾ ਨੇ ਉਹਨਾਂ ਨੇ ਆਪ ਹੀ ਰੱਖ ਕੇ, ਕਿਉਂਕਿ NSA ਖਤਮ ਹੋਣ ਵਾਲੀ, ਇਹਨਾਂ ਦਾ ਕੋਈ ਹੋਰ ਪਲਾਨ ਆ ਤੇ ਉਹ ਇਹ ਆਪ ਹੀ ਸਾਰਾ ਸਮਾਨ ਰੱਖ ਕੇ ਤੇ ਉੱਥੇ ਆਪ ਹੀ ਫੋਟੋ ਖਿੱਚ ਕੇ ਰਹੇ।
ਸ਼ੁੱਕਰਵਾਰ ਤੋਂ ਬਾਅਦ ਅੱਜ ਤੱਕ ਪਰਿਵਾਰ ਦੀ ਫੋਨ ਤੇ ਗੱਲਬਾਤ ਨਹੀਂ ਕਰਵਾਈ ਜਾ ਰਹੀ।
ਕੱਲ੍ਹ ਥੋੜ੍ਹੀ ਜਿਹੀ ਗੱਲਬਾਤ ਹੋਈ ਸੀ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ, ਉਹਨਾਂ ਨੇ ਦੱਸਿਆ ਕਿ ਅਸੀਂ ਭੁੱਖ ਹੜਤਾਲ ਤੇ ਆ, ਦੋ ਤਿੰਨ ਜਾਣੇ ਵਿੱਚ ਜ਼ਿਆਦਾ ਸੀਰੀਅਸ ਵੀ ਆ ਤੇ ਉਹ ਹੁਣ ਤਾਂ ਹੀ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਵਾ। ਹੁਣ ਵੇਖੋ ਇਹਨਾਂ ਦਾ ਕੱਲ੍ਹ ਤੱਕ ਫੈਸਲਾ ਅਸੀਂ ਵੇਖਦੇ ਆ ਵੀ ਇਹ ਕੀ ਕਰਦੇ।
ਕੀ ਹੁਣ ਭਾਈ ਸਾਹਿਬ ਦਾ ਕੀ ਫੈਸਲਾ ਹੈ, ਭੁੱਖ ਹੜਤਾਲ ਕਦੋਂ ਤੱਕ ਜਾਰੀ?
ਭਾਈ ਸਾਹਿਬ ਨੇ ਕਿਹਾ ਕਿ ਮੈਨੂੰ ਪੰਜਾਬ ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ, ਸਾਨੂੰ ਇੱਥੇ ਖਤਰਾ ਵਾ, ਅਸੀਂ ਫੇਰ ਹੀ ਅੰਨ ਪਾਣੀ ਛਕਾਂਗੇ ਜਦੋਂ ਸਾਨੂੰ ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਜੇ ਸਰਕਾਰ ਤੁਹਾਡਾ ਸਾਥ ਨਹੀਂ ਦੀ, ਤੁਹਾਡੀ ਮੰਗ ਨਹੀਂ ਮੰਨਦੀ, ਤਾਂ ਅੱਗੇ ਤੁਸੀਂ ਤੁਹਾਡਾ ਕੀ?
ਫਿਰ ਅਸੀਂ ਵੀ ਭੁੱਖ ਹੜਤਾਲ ਤੇ।
ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਸਾਰੀ ਸੰਗਤ ਨੂੰ ਕਾਲ ਦੇਵਾਂਗੇ, ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ।
ਭੈਣ ਜੀ, ਕੋਈ ਤੁਹਾਡੇ ਕੋਲ ਪੋਲੀਟੀਕਲ ਅਧਿਕਾਰੀ ਜਾਂ ਕੋਈ ਸਰਕਾਰ ਵੱਲੋਂ ਕੋਈ ਸੁਨੇਹਾ ਆਇਆ ਇਸ ਮਸਲੇ ਦੇ ਉੱਤੇ?
ਅਜੇ ਕੋਈ ਨਹੀਂ ਆਇਆ ਸਾਡੇ ਕੋਲ, ਦੂਜੇ ਸਾਡੇ ਨਾਲ ਬਥੇਰੇ ਆ ਜਥੇਬੰਦੀਆਂ, ਅਸੀਂ ਆਪਣੀ ਮਤਲਬ ਕਿ ਕਾਲ ਦੇਵਾਂਗੇ ਕੱਲ੍ਹ ਤੱਕ, ਇਹਨਾਂ ਦਾ ਫੈਸਲੇ ਦੀ ਵੇਟ ਕਰਦੇ ਹਾਂ, ਫਿਰ ਅਸੀਂ ਵੀ ਭੁੱਖ ਹੜਤਾਲ ਤੇ ਬਹਿ ਜਾਂਗੇ।
ਡੀਸੀ ਸਾਹਿਬ ਨੇ ਕੀ ਕਿਹਾ ਅੱਜ ਤੁਹਾਨੂੰ?
ਡੀਸੀ ਸਾਹਿਬ ਨੇ ਕਿਹਾ ਵੀ ਮੈਂ ਕਰਦਾ ਹਾਂ, ਜਿੰਨੀ ਵੀ ਸਾਡੇ ਕੋਲ ਹੋ ਸਕਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ, ਕੱਲ੍ਹ ਤੱਕ ਤੁਹਾਨੂੰ ਦਿੰਦੇ ਇਹਦਾ ਰਿਜ਼ਲਟ।
ਤੁਹਾਡੀ ਉਮੀਦ ਜਾਗਦੀ ਅੱਜ ਇਸ ਤਰ੍ਹਾਂ ਗੱਲਬਾਤ ਹੋਈ ਅੱਜ?
ਉਹਨਾਂ ਨੇ, ਡੀਸੀ ਸਾਹਿਬ ਨੇ ਇਹ ਕਿਹਾ ਕਿ ਵਿਦਨ 1 ਆਵਰ ਜੋ ਵੀ ਤੁਹਾਡੀ ਡਿਮਾਂਡ ਆ, ਇਹ ਮੈਂ ਉੱਪਰ ਸੈਕਟਰੀ ਹੋਮ ਨੂੰ ਪਹੁੰਚਾ ਦਿਆਂਗਾ, ਕਾਰਵਾਈ ਸਰਕਾਰ ਨੇ ਕਰਨੀ ਹੈ, ਮੈਂ ਸਿਫਾਰਿਸ਼ ਕਰਾਂਗਾ ਵੀ ਹਾਲਾਤ ਵਿਗੜ ਸਕਦੇ ਆ। ਇਹ ਡੀਸੀ ਸਾਹਿਬ ਨੇ ਗੱਲ ਕੀਤੀ।
ਪਰ ਤੁਹਾਡੇ ਰਾਹੀਂ ਪਰਿਵਾਰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਭਗਵੰਤ ਮਾਨ ਦੀ ਗਵਰਨਮੈਂਟ ਹੈ, ਅਸੀਂ ਉਹਨੂੰ ਵੀ ਅੱਜ ਡੀਸੀ ਸਾਹਿਬ ਦੀ ਕੋਠੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਦੋਂ ਇਲੈਕਸ਼ਨਾਂ ਸਿਰ ਤੇ ਆਉਂਦੀਆਂ ਏ, ਉਦੋਂ ਹੀ ਪੁਲਵਾਮਾ ਹੁੰਦਾ ਏ, ਉਦੋਂ ਹੀ ਸਾਰੀਆਂ ਸਟ੍ਰੈਟਜੀ ਰਚੀ ਜਾਂਦੀ ਹੈ।
ਸੌਰੀ।
ਕੇਂਦਰ ਜਿਹੜਾ ਏ ਉਹ ਉਸ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅੱਜ ਤੱਕ ਕਿਸੇ ਦੇ ਬਾਥਰੂਮ ਦੇ ਵਿੱਚ ਕੈਮਰੇ ਨਹੀਂ ਲਾਏ, ਕੱਲੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਕੈਮਰੇ ਲਾ ਕੇ ਕੀ ਸਟ੍ਰੈਟਜੀ ਰਚ ਰਿਹਾ ਹੈ, ਕੀ ਇੱਕ ਸਟੇਜ ਨੈਰੇਟਿਵ ਸਿਰਜ ਰਹੀ ਹੈ। ਉਹਦਾ ਮਤਲਬ ਇਹ ਹੈ ਕਿ ਜਦੋਂ NSA ਖਤਮ ਹੋਊਗੀ, ਜਾਂ ਤਾਂ ਇੱਕ ਨਵਾਂ ਕੇਸ ਬਣਾ ਕੇ ਇਹਨਾਂ ਨੂੰ ਇੱਥੇ ਡਿਬਰੂਗੜ੍ਹ ਦੀ ਜੇਲ੍ਹ 'ਚ ਰੱਖਿਆ ਜਾਊਗਾ ਤੇ ਜਾਂ ਫਿਰ ਇਹ ਜਦੋਂ ਸਿੱਖੀ ਦਾ ਪ੍ਰਚਾਰ ਜਾ ਕੇ ਫੇਰ ਦੁਬਾਰਾ ਉਸ ਪ੍ਰਚਾਰ ਨੂੰ ਆਰੰਭ ਕਰਨਗੇ ਤੇ ਅਸੀਂ ਇਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹ ਲੀਕ ਕਰਕੇ, ਜੋੜ-ਜੋੜ ਕੇ ਸੋਸ਼ਲ ਮੀਡੀਆ ਦੇ ਰਾਹੀਂ ਕਰੋੜਾਂ ਰੁਪਈਆ ਖਰਚ ਕਰਕੇ ਤੇ ਸਿੱਖੀ ਕਿਰਦਾਰ ਨੂੰ ਢਾਹ ਲਾ ਦਈਏ। ਸੋ ਇਹ ਸਾਰੀ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹਨੂੰ ਅਸੀਂ ਚੰਗੀ ਤਰ੍ਹਾਂ ਬੁੱਝ ਚੁੱਕੇ ਜਾਣਦੇ ਹਾਂ ਔਰ ਪਰਿਵਾਰ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਹੁਣ ਜੇ ਅੱਜ ਡੀਸੀ ਸਾਹਿਬ ਨੇ ਆਪਣਾ ਮੈਸੇਜ ਉਧਰ ਨੂੰ ਭੇਜ ਦੇਣਾ ਹੈ, ਉਧਰੋਂ ਕੀ ਰਿਕਮੈਂਡੇਸ਼ਨ ਆਉਂਦੀ ਹੈ ਤੇ ਮੁੱਖ ਮੰਤਰੀ ਕੀ ਇਹਦੇ ਤੇ ਕੰਮ ਕਰਦਾ ਹੈ। ਜੇ ਮੁੱਖ ਮੰਤਰੀ ਨੇ ਨਾ ਆਪਣਾ ਬਣਦਾ ਇੱਥੇ ਰੋਲ ਅਦਾ ਕੀਤਾ, ਇਹ ਸਮਝਿਆ ਕਿ ਅੰਮ੍ਰਿਤਪਾਲ ਫੇਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਰਵੇ, ਤੇ ਜਿਹੜੀਆਂ ਜਥੇਬੰਦੀਆਂ ਹੈ, ਪਰਿਵਾਰ ਨੇ ਜੋ ਕਾਲ ਦਿੱਤੀ, ਜੋ ਪਰਿਵਾਰ ਨੇ ਸਾਨੂੰ ਹੁਕਮ ਦਿੱਤਾ ਵੀ ਆਪਾਂ ਆਹ ਕੰਮ ਕਰਨਾ ਹੈ, ਤੇ ਸਾਰੀਆਂ ਜਥੇਬੰਦੀਆਂ ਉੱਥੇ ਡਟ ਕੇ ਖੜਨਗੀਆਂ, ਭਾਵੇਂ ਸਾਨੂੰ ਸੜਕਾਂ ਬੰਦ ਕਰਨੀਆਂ ਪੈਣ, ਭਾਵੇਂ ਸਾਨੂੰ ਜੋ ਵੀ ਕਰਨਾ ਪਵੇ, ਪਰ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ, ਜ਼ਿੰਮੇਵਾਰ ਸਰਕਾਰ ਹੋਊਗੀ। ਜੇ ਸਾਡੇ ਨੌਜਵਾਨ ਜਿਹੜੇ ਕਈ ਤਿੰਨ ਜ਼ਿਆਦਾ ਸੀਰੀਅਸ ਹੈ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ, ਉਹਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਊਗਾ। ਇਹ ਨਾ ਕਵੇ ਮੋਦੀ ਸਾਹਿਬ ਕਿ ਮੈਂ ਇੱਥੇ ਯਾਤਰਾ ਲੈ ਕੇ ਆ ਜਾਊਂਗਾ, ਮੈਂ ਇੱਥੇ ਆਹ ਕਰ ਲੂੰਗਾ, ਪੰਜਾਬ ਦੀ ਧਰਤੀ ਤੇ ਵੜਨਾ ਔਖਾ ਹੋ ਜਾਊਗਾ ਜੇ ਸਾਡੇ ਨੌਜਵਾਨਾਂ ਦਾ ਵਾਲ ਵੀ ਵਿੰਗਾ ਹੋਇਆ। ਤੇ ਅੱਜ ਮੈਂ ਪਰਿਵਾਰ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਵੇਟ ਜ਼ਰੂਰ ਕਰਾਂਗੇ, ਪਰ ਕਿਸੇ ਹੱਦ ਤੱਕ ਪ੍ਰਸ਼ਾਸਨ ਤੇ ਸਰਕਾਰ ਆਪਣਾ ਰੋਲ ਅਦਾ ਕਰੇ, ਨਹੀਂ ਤੇ ਫਿਰ ਜਿਹੜਾ ਪਰਿਵਾਰ ਸਾਨੂੰ ਹੁਕਮ ਕਰੂਗਾ, ਉਹਦੇ ਤੇ ਸਾਰੀਆਂ ਜਥੇਬੰਦੀਆਂ ਪੂਰਾ
ਅੱਜ ਅਸੀਂ ਸਾਰੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ, ਭਾਈ ਪੱਪਲਪ੍ਰੀਤ ਸਿੰਘ ਤੇ ਸਾਰੇ ਸਿੰਘਾਂ ਦੀ ਪਰਿਵਾਰਾਂ ਦੀ ਅਗਵਾਈ ਦੇ ਵਿੱਚ ਜਿਹੜੇ ਦਸੇ ਸਿੰਘ ਹੈ ਡਿਬਰੂਗੜ੍ਹ ਜੇਲ੍ਹ 'ਚ ਹੈ, ਉੱਥੇ ਅਸੀਂ ਮਿਲੇ ਹਾਂ। ਡੀਸੀ ਨੂੰ ਸਾਰੀ ਜਥੇਬੰਦੀਆਂ ਨੇ ਇੱਕ ਇੱਕ ਕਰਕੇ ਗੱਲ ਦੱਸੀ ਆ। ਗੱਲ ਜਿਹੜੇ ਕੈਮਰੇ ਲਾਏ ਆ ਨਜਾਇਜ਼, ਉੱਥੇ ਜਦੋਂ ਕਿਹਾ ਜਦੋਂ ਸਲਾਈ ਸੂਈ ਨਹੀਂ ਜਾ ਸਕਦੀ ਤੇ ਕੈਮਰੇ ਕਿਵੇਂ ਚਲੇ ਗਏ, ਤੇ ਡੀਸੀ ਨੂੰ ਕਿਹਾ ਕਿ ਇਹ ਜਿਹੜਾ ਅਧਿਕਾਰ ਤਾਂ ਤੁਹਾਡੇ ਕੋਲੇ ਆ। ਇਹ ਡੀਸੀ ਨੂੰ ਕਿਹਾ ਕਿ ਜਦੋਂ ਮੁਲਾਕਾਤ ਕਰਨੀ ਹੁੰਦੀ ਹੈ ਤੁਹਾਡੇ ਕੋਲੋਂ, ਉਹ ਸਿਰਫ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਧਿਕਾਰ ਤਾਂ ਤੁਹਾਡੇ ਸਾਰੇ ਤੁਹਾਡੇ ਕੋਲ ਹੈ। ਤੇ ਫਿਰ ਉਹਨਾਂ ਨੂੰ ਸਾਰੀ ਗੱਲ ਦਲੀਲਾਂ ਕੀਤੀ ਤੇ ਇੱਕ ਕਿਹਾ ਕਿ ਸਾਡੀ ਜੇਲ੍ਹ ਤੁਰੰਤ ਸ਼ਿਫਟ ਕੀਤੀ ਜਾਵੇ। ਜੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਜੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ, ਤੁਹਾਡੀ ਜ਼ਿੰਮੇਵਾਰੀ ਆ। ਤੇ ਡੀਸੀ ਨੇ ਗੱਲ ਚੱਜ ਨਾਲ ਸੁਣੀ ਆ ਤੇ ਉਹਨਾਂ ਨੇ ਕਿਹਾ ਕਿ 2 ਘੰਟਿਆਂ ਦੇ ਵਿੱਚ ਵਿੱਚ ਮੈਂ ਸਾਰੀ ਰਿਪੋਰਟ ਤੁਹਾਨੂੰ ਟੈਲੀਫੋਨ ਤੇ ਦੱਸ ਦੂੰਗਾ। ਉਹਨਾਂ ਨੇ ਟੈਲੀਫੋਨ ਜਥੇਬੰਦੀਆਂ ਦੇ ਵੀ ਲੈ ਲਏ, ਪਰਿਵਾਰ ਦੇ ਵੀ ਲੈ ਲਏ ਆ। ਅਗਲੀ ਗੱਲ ਸਰਕਾਰ ਨੇ ਕਰਨੀ ਆ। ਅਸੀਂ ਇਹ ਕਹਿ ਆਂਦਾ ਤੇ ਇਹਦੇ ਨਾਲ ਨਾਲ ਜਿਹੜੇ ਬੰਦੇ ਇੱਥੇ 24 ਜੇਲ੍ਹ 'ਚ ਵਿੱਚ ਹੈ, ਗੱਡੀਆਂ ਫੜੀਆਂ, ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈ। ਜਿਹੜੀਆਂ ਤਲਾਸ਼ੀਆਂ ਹੁੰਦੀਆਂ, ਉਹਨਾਂ ਬਾਰੇ ਵੀ ਗੱਲ ਕੀਤੀ ਹੈ। ਜਿਹੜੀ ਜਲੀਲ ਕੀਤਾ ਜਾਂਦਾ, ਉਹਦੀ ਗੱਲ ਵੀ ਕੀਤੀ ਹੈ। ਇਹ ਨੈਰੇਟਿਵ ਜਿਹੜਾ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ, ਉਹਦੀ ਵੀ ਗੱਲ ਕੀਤੀ ਹੈ। ਅਸੀਂ ਸਾਰਿਆਂ ਨੇ ਕਿਹਾ ਜੋ ਪਰਿਵਾਰ ਹੁਕਮ ਕਰੂਗਾ, ਕਿਉਂਕਿ ਹੁਕਮ ਤਾਂ ਪਰਿਵਾਰ ਦਾ ਹੀ ਚੱਲਣਾ ਹੈ, ਤੇ ਜੇ ਅੰਮ੍ਰਿਤਪਾਲ ਨੂੰ ਕੁਛ ਹੋ ਗਿਆ, ਸਾਥੀਆਂ ਨੂੰ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਤੇ ਅਸੀਂ 24 ਘੰਟਿਆਂ ਦਾ ਨਹੀਂ, ਅਸੀਂ ਕਿਹਾ ਵੀ ਸਾਨੂੰ ਮਜਬੂਰ ਹੋਣਾ ਪਊਗਾ, ਅਸੀਂ ਮਜਬੂਰ ਹੋਣਾ, ਅਗਲਾ ਸਟੈਪ ਲਾਵਾਂਗੇ। ਅਸੀਂ ਜ਼ਿਆਦਾ ਉਡੀਕਣਾ ਨਹੀਂ ਤੇ ਅਸੀਂ ਕਹਿਣਾ ਤੁਰੰਤ ਜੇਲ੍ਹ ਸ਼ਿਫਟ ਕੀਤੀ ਜਾਵੇ ਤੇ ਤੁਰੰਤ ਇਹਨਾਂ ਦੇ ਕੇਸ ਵਾਪਸ, NSA ਹਟਾਏ ਜਾਣ। ਤੇ ਜੇ ਆਪਾਂ ਸਾਡੇ ਸਿੰਘਾਂ ਨੇ ਜੋਧਪੁਰ ਦੇ ਵਿੱਚ ਵੀ NSA ਲੱਗੀ, NSA ਤੋਂ ਡਰਦੇ ਡਰਦੇ ਕੋਈ ਨਹੀਂ ਗਏ ਸੀ। ਇਸ ਕਰਕੇ NSA ਵਧਾਉਣ ਦੀ ਇੱਕ ਪਾਲਿਸੀ ਆ ਤੇ ਇਹ ਤੁਰੰਤ ਸਰਕਾਰ ਨੂੰ ਇਹਦਾ ਮਾਹੌਲ ਖਰਾਬ ਹੋਣ ਤੋਂ ਬਚਣਾ ਚਾਹੀਦਾ ਤੇ ਇਹਨਾਂ ਨੂੰ ਰਿਹਾ ਕਰ ਦੇਣਾ ਤੇ ਚਾਹੀਦਾ।
ਹਾਂਜੀ, ਅਸੀਂ ਉਹਨਾਂ ਨੂੰ ਉਹਨਾਂ ਦੀ ਜੇਲ੍ਹ ਸ਼ਿਫਟਿੰਗ ਵਾਸਤੇ ਉਹਨਾਂ ਨੂੰ ਮੈਮੋਰੈਂਡਮ ਦਿੱਤਾ ਵਾ ਤੇ ਉਹਨਾਂ ਨੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਵਾ ਤੇ ਕਹਿੰਦੇ ਸੀ ਕਿ ਅਸੀਂ ਇਹਦਾ ਕੋਈ ਪੋਜ਼ੀਟਿਵ ਰਿਜ਼ਲਟ ਨਿਕਲਣ ਦੀ ਉਮੀਦ ਹੈ ਸਾਨੂੰ ਵੀ, ਤੇ ਜੇ ਨਹੀਂ ਨਿਕਲਦਾ ਤੇ ਫਿਰ ਅਸੀਂ ਕੱਲ੍ਹ ਤੋਂ ਕੋਈ ਨਵਾਂ ਪ੍ਰੋਗਰਾਮ ਕੋਈ ਅਨਾਉਂਸ ਕਰਾਂਗੇ। ਹਾਂਜੀ, ਜੋ ਉੱਥੇ ਉਹਨਾਂ ਨਾਲ ਵਤੀਰਾ ਕੀਤਾ ਜਾ ਰਿਹਾ, ਉਹ ਬਹੁਤ ਖਤਰਨਾਕ ਆ। ਉਹਨਾਂ ਦੀ ਨਿੱਜਤਾ ਤੇ ਹਮਲਾ ਕੀਤਾ ਜਾ ਰਿਹਾ ਤੇ ਇਸ ਕਰਕੇ ਅਸੀਂ ਉਹਦੀ ਨਿਖੇਧੀ ਵੀ ਕਰਦੇ ਹਾਂ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੀਆਂ ਹਰਕਤਾਂ ਬੰਦ ਕਰਕੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਸ਼ਿਫਟ ਕੀਤਾ ਜਾਵੇ ਤੇ ਉਹਨਾਂ ਦੀ ਜਾਨ ਨੂੰ ਜਿਹੜੀ ਚਾਲ ਆ, ਉਹਨੂੰ ਨਾਕਾਮ ਕੀਤਾ ਜਾਵੇ। ਸਾਡੀ ਕੱਲ੍ਹ ਗੱਲ ਹੋਈ ਸੀ। ਉਹ ਉਹਨਾਂ ਨੇ, ਹਾਂ, ਉਹ ਵੀ ਕੱਲ੍ਹ ਹੀ ਹੋਈ ਹੈ, ਕੱਲ੍ਹ ਦੀ ਹੈ ਜੀ। ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਬੜੀ ਜਿਹੜੀ ਨਾ ਅਜੀਬ, ਜਿਹੜੀ ਪਰੇਸ਼ਾਨ ਕਰਨ ਵਾਲੀ ਗੱਲ, ਜਿਹਦੇ ਤੋਂ ਸਮੁੱਚੇ ਕੌਮ ਨੂੰ ਜਿਹੜੀ ਪਰੇਸ਼ਾਨੀ ਹੋਈ ਆ, ਇਹ ਆ ਵੀ ਉਹਨਾਂ ਦੇ ਖਿਲਾਫ ਇੱਕ ਐਲੀਗੇਸ਼ਨ ਲਾਇਆ ਗਿਆ ਕਿ ਇਹਨਾਂ ਦੇ ਕੋਲੋਂ ਜੇਲ੍ਹ ਦੇ ਵਿੱਚੋਂ ਫੋਨ, ਸਮਾਰਟਫੋਨ ਤੇ ਇਹਨਾਂ ਕੋਲੋਂ ਹੋਰ ਸਮਾਨ ਅਜਿਹਾ ਬਰਾਮਦ ਹੋਇਆ ਜਿਹਦੇ ਵਿੱਚ ਆ ਜਿਹੜੇ ਬਲੂਟੁੱਥ ਵਗੈਰਾ। ਜਦੋਂ ਕਿ ਉਸ ਜੇਲ੍ਹ ਦੇ ਵਿੱਚ ਜਦੋਂ ਜਾਣਾ ਨਾ ਜੀ, ਤੇ ਮੇਰਾ ਖਿਆਲ ਹੈ ਵੀ ਚਿੜੀ ਵੀ ਪਰ ਮਾਰਦੀ ਉਹਦੇ ਤੇ ਇਥੋਂ ਦੀ ਪਰਮਿਸ਼ਨ ਤੋਂ ਬਿਨਾਂ ਉੱਥੇ ਕੋਈ ਬੰਦਾ ਜਾ ਨਹੀਂ ਸਕਦਾ ਉਹਨਾਂ ਨੂੰ ਮਿਲਣ ਵਾਸਤੇ। ਜਿੰਨਾ ਚਿਰ ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ ਨਾ ਪਰਮਿਸ਼ਨ ਦੇਣ, ਉੱਥੇ ਕੋਈ ਜਾ ਨਹੀਂ ਸਕਦਾ। ਜਿਹੜੇ ਜਾਂਦੇ ਵੀ ਨੇ, ਉਸ ਜੇਲ੍ਹ ਦਾ ਸਿਸਟਮ ਸਾਡੀ ਜੇਲ੍ਹ ਨਾਲੋਂ ਵੀ ਅਜੀਬ ਆ। ਪਹਿਲਾਂ ਇੱਕ ਕਮਰੇ 'ਚ ਉਹਨਾਂ ਨੂੰ ਬਿਠਾਲਦੇ ਨੇ, ਉਹਦੇ ਤੋਂ ਬਾਅਦ ਅੱਗੇ ਜਿਹੜਾ ਸਮਾਨ ਉਹ ਕਮਰੇ ਰਹਿ ਜਾਂਦਾ, ਉਹਨਾਂ ਦੇ ਕੋਲ ਜਾ ਕੇ ਅੱਗੇ ਜਿਹੜਾ ਉਹਨਾਂ ਦੀ ਐਂਟਰੀ ਦਰਜ ਕਰਕੇ ਫਿਰ ਉਹਨਾਂ ਕੋਲੋਂ ਫੋਨ ਵਗੈਰਾ ਉੱਥੇ ਰਖਾ ਕੇ ਫਿਰ ਅੱਗੇ ਲੈ ਕੇ ਜਾਂਦੇ ਨੇ। ਤੇ ਜਦੋਂ
ਵਕੀਲ ਸਾਹਿਬ, ਇੱਕ ਗੱਲ ਦੱਸੋ, ਕੋਈ ਕਾਨੂੰਨ ਕੀ ਕਹਿੰਦਾ ਹੈ? ਸਵਾਲ ਵੱਡਾ ਹੈ, ਕਾਨੂੰਨ ਕੀ ਕਹਿੰਦਾ ਇਸ ਮਾਮਲੇ 'ਚ?
ਕਾਨੂੰਨ ਇਸ ਮਾਮਲੇ 'ਚ ਇਹ ਕਹਿੰਦਾ ਜੀ ਕਿ ਉਹਨਾਂ ਦੇ ਖਿਲਾਫ ਜਿਹੜੀ ਕੋਈ ਵੀ ਕਾਰਵਾਈ ਨਹੀਂ ਹੋ ਸਕਦੀ, ਜਿਹੜੀ ਜਿਸ ਕਿਸਮ ਦੇ ਉਹਨਾਂ ਦਾ ਐਲੀਗੇਸ਼ਨ ਲਾਇਆ ਜਾਏ। ਪਰ ਜਿਹੜਾ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੈ, ਜਿਹੜਾ ਕਾਨੂੰਨ ਇਹ ਗੱਲ ਕਹਿੰਦਾ ਕਿ ਤੁਸੀਂ ਕਿਸੇ ਦੀ ਪ੍ਰਾਈਵੇਸੀ ਦੇ ਵਿੱਚ ਜਿਹੜੀ ਆ ਦਖਲਅੰਦਾਜ਼ੀ ਨਹੀਂ ਕਰ ਸਕਦੇ। ਹੁਣ ਇਹਦੋਂ ਵੱਡੀ ਪ੍ਰਾਈਵੇਸੀ ਕਿਸੇ ਦੀ ਕੋਈ ਨਹੀਂ ਹੈਗੀ ਭਈ ਉਹਦੇ ਬੈੱਡਰੂਮ ਦੀ, ਉੱਥੇ ਕੈਮਰੇ ਲਾਏ ਹੋਣ ਜਿੱਥੇ ਉਹਨਾਂ ਨੂੰ ਤੁਸੀਂ ਬਾਰਕ ਦੇ ਵਿੱਚ ਰੱਖਿਆ, ਤੁਸੀਂ ਉਹਨਾਂ ਦੇ ਬਾਥਰੂਮ ਦੇ ਵਿੱਚ ਕੈਮਰੇ ਲਾਏ ਹੋਣ, ਇਹਦੇ ਨਾਲੋਂ ਵੱਡੀ ਘਟੀਆ ਗੱਲ ਕੀ ਹੋ ਸਕਦੀ ਹੈ?
ਪਰ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਪੰਜਾਬ ਲਿਆਇਆ ਜਾ ਸਕਦਾ?
ਕਾਨੂੰਨ ਦੇ ਮੁਤਾਬਕ ਤੇ ਵੇਖੋ, ਪੰਜਾਬ ਕਿਉਂ ਨਹੀਂ ਲਿਆ ਜਾ ਸਕਦਾ? ਬਲੂ ਸਟਾਰ ਤੋਂ ਬਾਅਦ ਕਿੰਨੀਆਂ NSA ਲੱਗੀਆਂ ਨੇ, ਸਾਰੀਆਂ ਤੇ ਪੰਜਾਬ ਦੀਆਂ ਜੇਲ੍ਹਾਂ 'ਚ ਲੱਗੀਆਂ ਨੇ।
ਕੋਈ ਜ਼ਰੂਰੀ ਨਹੀਂ ਮੈਂ NSA ਦੇ ਵਿੱਚ ਉਹਨਾਂ ਨੂੰ ਉੱਥੇ ਸੁੱਟਿਆ ਜਾਣਾ। ਕੋਈ ਇਹੋ ਜਿਹਾ ਮਸਲਾ ਨਹੀਂ ਉਹਨੂੰ ਪੰਜਾਬ ਨਹੀਂ ਲਿਆਇਆ। ਪੰਜਾਬ ਲਿਆਉਣਾ ਤੇ ਇੱਕ ਪੈਨ ਦੀ ਨੋਕ ਦੀ ਗੱਲ ਹੈ।
ਉਹ ਕੌਣ ਲਿਖੇਗਾ?
ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ 'ਚ ਲਿਖਣਗੇ।
ਤੇ ਡਿਸਟ੍ਰਿਕਟ ਅੰਮ੍ਰਿਤਸਰ ਤੇ ਤੁਸੀਂ ਇਹਦੇ ਵਾਸਤੇ ਐਜ਼ ਏ ਐਡਵੋਕੇਟ ਤੁਸੀਂ ਸ਼੍ਰੋਮਣੀ ਕਮੇਟੀ
ਅਸੀਂ ਅੱਜ ਇਹੋ ਹੀ ਦਿੱਤਾ ਜੀ, ਆਪਣਾ ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ, ਉਹ ਇਹ ਦਿੱਤਾ ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਉੱਥੇ। ਵੇਖੋ, ਇੱਕ ਬਿਜ਼ਨਸ ਹੋਣਾ ਵੋਟਾਂ ਦਾ ਆਉਣ ਵਾਲੀ ਕਮਿੰਗ ਇਲੈਕਸ਼ਨ ਦੇ ਵਿੱਚ। ਉਸ ਬਿਜ਼ਨਸ ਦੇ ਵਿੱਚ ਜਿਹੜਾ ਨਾ ਜਿਵੇਂ 84 ਦੇ ਵਿੱਚ ਕਾਂਗਰਸ ਨੇ ਸਿੱਖਾਂ ਨੂੰ ਇੱਕ ਪੱਤੇ ਵਜੋਂ ਵਰਤਿਆ ਸੀ ਨਾ, ਉਸ ਤਰ੍ਹਾਂ ਇਹ ਬਿਜ਼ਨਸ ਵੋਟਾਂ ਦਾ ਹੋਣਾ, ਜਿਹਦੇ ਵਿੱਚ ਮਤਲਬ ਵੀ ਸਾਨੂੰ ਖਦਸ਼ਾ ਉਹਨਾਂ ਦਾ ਕੋਈ ਵੀ ਨੁਕਸਾਨ ਉੱਥੇ, ਜਾਨੀ ਨੁਕਸਾਨ ਹੋ ਸਕਦਾ, ਉਹਨਾਂ ਨੂੰ ਉੱਥੇ ਕੋਈ ਹੋਰ ਕਿਸਮ ਦੀ ਕੋਈ ਨਵੀਂ FIR ਦਰਜ ਕੀਤੀ ਜਾ ਸਕਦੀ ਉਸ ਜੇਲ੍ਹ ਦੇ ਵਿੱਚ, ਵੀ ਉਹਨਾਂ ਨੂੰ ਇੱਥੇ ਨਾ ਆਉਣ ਦਿੱਤਾ ਜਾਵੇ। ਤੁਸੀਂ
ਕਾਨੂੰਨ 'ਚ ਹੋਇਆ ਕਿ ਕਦੀ ਏਦਾਂ
ਕਦੀ ਅਜੇ ਤੱਕ ਇਸ ਤਰ੍ਹਾਂ ਨਹੀਂ ਹੋਇਆ ਜੀ।
ਸ਼ਿਫਟਿੰਗ ਹੋ ਸਕਦੀ, ਪਹਿਲੇ ਕਾਨੂੰਨ 'ਚ ਹੋਈ?
ਸ਼ਿਫਟਿੰਗ ਦੇ ਉੱਤੇ ਮਸਲਾ ਹੀ ਕੋਈ ਨਹੀਂ ਜੀ, ਸ਼ਿਫਟਿੰਗ ਤੇ ਜਦੋਂ ਮਰਜ਼ੀ ਕੀਤੀ ਜਾ ਸਕਦੀ। ਸ਼ਿਫਟਿੰਗ ਦਾ ਕੋਈ ਮਸਲਾ ਨਹੀਂ ਹੈਗਾ। ਇਹ ਜਿਹੜਾ ਮੰਨ ਲਓ ਮੈਂ ਕੰਮ ਕਰ ਸਕਦਾ, ਉਹਨੂੰ ਵਾਪਸ ਕਿਉਂ ਨਹੀਂ ਕਰ ਸਕਦਾ? ਮੈਂ ਇੱਕ ਬੰਦੇ ਨੂੰ ਨੌਕਰੀ ਦੇ ਸਕਦਾ।
ਸਰਕਾਰ ਦੇ ਨਾਲ ਜੁੜਿਆ।
ਪੰਜਾਬ ਸਰਕਾਰ ਉਹਨਾਂ ਨੂੰ NSA ਲਾ ਕੇ ਡਿਬਰੂਗੜ੍ਹ ਭੇਜ ਸਕਦੀ, ਡਿਬਰੂਗੜ੍ਹ ਤੋਂ ਜੇਲ੍ਹ ਕਿਉਂ ਨਹੀਂ ਇੱਥੇ ਲੈ ਸਕਦੀ ਜੀ? ਡਿਬਰੂਗੜ੍ਹ ਵਾਲਿਆਂ ਨੇ ਥੋੜ੍ਹਾ ਉਹਨਾਂ ਦੀ ਮੰਗ ਕੀਤੀ ਵੀ ਸਾਡੇ ਕੋਲ ਭੇਜੋ।
ਅੱਜ ਡਿਪਟੀ ਕਮਿਸ਼ਨਰ ਨੇ ਕੀ ਕਿਹਾ?
ਉਹਨਾਂ ਨੇ ਤੇ ਵੇਖੋ, ਉਹਨਾਂ ਨੇ ਕਿਹਾ ਵੀ ਇਹ ਮੈਂ ਜਿਹੜਾ ਹੁਣੇ ਚੀਫ ਸੈਕਟਰੀ ਨੂੰ, CM ਤੇ ਹੋਮ ਸੈਕਟਰੀ ਨੂੰ ਇਹ ਜਿਹੜਾ ਤੁਹਾਡਾ ਮੰਗ ਪੱਤਰ ਹੁਣੇ ਹੀ ਜਿਹੜਾ ਕਨਵੇ ਕਰ ਦੇਣ ਲੱਗੇ ਆ ਤੇ ਵਿਦ ਨੋ ਟਾਈਮ ਜਿਹੜਾ ਜਦੋਂ ਵੀ ਇਹਦਾ ਜਵਾਬ ਆ ਗਿਆ, ਅਸੀਂ ਤੁਹਾਨੂੰ ਕਨਵੇ ਕਰ ਦਿਆਂਗੇ।
ਸਾਹਿਬ, ਇੱਕ ਟਾਈਮ ਪੀਰੀਅਡ ਹੁੰਦਾ ਹੈ NSA ਦਾ 1 ਸਾਲ ਦਾ, ਉਸ ਤੋਂ ਬਾਅਦ ਅਗਲਾ ਪ੍ਰੋਸੀਜਰ ਕੀ ਰਹਿੰਦਾ ਜੀ?
ਵੇਖੋ, NSA ਤੇ 1 ਸਾਲ ਤੋਂ ਬੜਾ ਪਹਿਲਾਂ ਵੀ ਤੋੜੀ ਜਾ ਸਕਦੀ ਹੈ ਜੀ, ਪਰ ਕਿਉਂਕਿ ਇਸ ਜਿਹੜਾ ਨਾ NSA ਦੇ ਵਿੱਚ, ਇਹਦੇ ਵਿੱਚ ਜਿਹੜਾ ਐਡਵਾਈਜ਼ਰੀ ਬੋਰਡ, ਉਹਦੇ ਜਿਹੜੇ ਜਸਟਿਸ ਉਹ ਵੀ ਕੇਜਰੀਵਾਲ ਦੇ ਖਾਸ ਬੰਦੇ ਜੀ। ਉਹਦੇ ਵਿੱਚ ਜਿਹੜਾ ਇਹ ਪਹਿਲੀ ਗੱਲ ਹੈ ਜਿਹਦੇ ਵਿੱਚ NSA ਦੇ ਉੱਤੇ ਐਡਵਾਈਜ਼ਰੀ ਬੋਰਡ ਨੇ ਜਿਹੜਾ ਉਹ ਨਾਟ ਰਿਕਮੈਂਡ ਕੀਤਾ। ਨਹੀਂ ਤਾਂ ਐਡਵਾਈਜ਼ਰੀ ਬੋਰਡ ਜਿਹੜਾ ਆਮ ਤੌਰ ਤੇ ਐਕਸੈਪਟ ਕਰ ਲੈਂਦਾ ਜਿਹੜੀ ਇਹ ਮੰਗ ਹੁੰਦੀ ਹੈ ਕਿ ਸਾਨੂੰ ਜਿਹੜਾ ਜੀ NSA ਤੋੜੀ ਜਾਵੇ, ਪਰ ਉਹ ਜਿਹੜੀ ਆ ਉਹ ਐਡਵਾਈਜ਼ਰੀ ਬੋਰਡ ਨੇ ਜਿਹੜੀ ਆ ਉਹ NSA ਅੱਗੇ ਐਕਸਟੈਂਡ ਕੀਤੀ, ਜਦੋਂ ਮਰਜ਼ੀ ਤੋੜੀ ਸਕਦੀ, ਈਵਨ ਜਦੋਂ ਮਰਜ਼ੀ ਇਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾ ਸਕਦਾ।
ਠੀਕ ਹੈ।